ਪਹਿਲਾਂ ਤਾਂ ਤੁਸੀਂ ਦੱਸੋ ਪ੍ਰੈਸ ਵਾਲੇ ਕਿ ਐਨਕ ਲਾ ਕੇ ਗੱਲ ਸੁਣੋਗੇ ਕਿ ਲਾਹ ਦਿਆਂ ਇਹਨੂੰ? ਨਹੀਂ, ਕਿਉਂਕਿ ਤੁਸੀਂ ਸੁਣਦੇ ਨਹੀਂ। ਜਿਹਨੇ ਐਨਕ ਨਾ ਪਾਈਆਂ ਉਹਦੀਆਂ ਤੁਸੀਂ ਧਿਆਨ ਨਾਲ ਸੁਣਦੇ ਨਹੀਂ, ਜਿਹਨੇ ਐਨਕ ਪਾਈ ਹੋਵੇ ਉਹਦੀ ਬੜੀ ਧਿਆਨ ਨਾਲ ਸੁਣਦੇ ਹੋ।
ਰਾਜ ਕੀ ਐਨਕਾਂ ਦੇ
ਇਹ ਰਾਜ ਤਾਂ ਭਗਵੰਤ ਮਾਨ ਹੀ ਦੱਸ ਸਕਦਾ।
ਅੱਜ ਮਜੀਠੀਆ ਸਾਹਿਬ, ਕਾਫੀ ਸਮਾਂ ਲੱਗਿਆ ਜੀ, ਅੱਜ ਫਿਰ ਤੋਂ ਅੱਜ ਦੂਜਾ ਦਿਨ ਸੀਗਾ।
ਮੈਨੂੰ ਬੜੀ ਖੁਸ਼ੀ ਹੈ ਜੀ ਸਮਾਂ ਲੱਗਿਆ। ਮੈਂ ਤਾਂ ਕਿਹਾ ਭਾਈ ਰਾਤ ਵੀ ਰੱਖੋ, ਰੱਖਦੇ ਨਹੀਂ, ਮੈਨੂੰ ਪਤਾ ਨਹੀਂ ਕਿਉਂ। ਦੇਖੋ, ਗੱਲ ਬੜੀ ਸਿੰਪਲ ਹੈ। ਆਨਰੇਬਲ ਸੁਪਰੀਮ ਕੋਰਟ 'ਚ ਪੰਜਾਬ ਸਰਕਾਰ ਨੂੰ ਦੋ ਹਜ਼ਾਰ ਬਾਈ ਜਦੋਂ ਦੀ ਮੈਨੂੰ ਜ਼ਮਾਨਤ ਮਿਲੀ ਹੈ, ਮੇਰੀ ਬੇਲ ਕੈਂਸਲ ਕਰਾਉਣ ਵਾਸਤੇ ਤੁਸੀਂ ਹੈਰਾਨ ਹੋਵੋਗੇ ਕਿ ਆਮ ਲੋਕਾਂ ਨੂੰ ਤਾਂ ਬੇਸਿਕ ਸਿਹਤ ਸਹੂਲਤ ਨਹੀਂ ਮਿਲ ਰਹੀ, ਬੇਸਿਕ ਫੈਸਿਲਿਟੀ ਨਹੀਂ ਮਿਲ ਰਹੀ, ਪੈਨਸ਼ਨ ਨਹੀਂ ਮਿਲ ਰਹੀ, ਸ਼ਗਨ ਨਹੀਂ ਮਿਲ ਰਿਹਾ, ਮਗਰ ਕਰੋੜਾਂ ਰੁਪਈਆ ਇੱਕ ਤਰੀਕ ਤੇ ਪੱਚੀ ਪੱਚੀ ਪੰਜਾਹ ਪੰਜਾਹ ਲੱਖ ਖਰਚ ਹੋ ਰਿਹਾ ਕਿ ਮਜੀਠੀਏ ਨੂੰ ਅੰਦਰ ਭੇਜਣਾ।
ਤੁਹਾਡੇ ਜਵਾਬਾਂ ਤੋਂ ਜਿਹੜੇ ਸਵਾਲ।
ਉਹ ਤੈਨੂੰ ਲੱਗਦਾ ਜੀ ਇਹਨਾਂ ਮੇਰੇ ਤੇ ਸੰਤੁਸ਼ਟ ਹੋਣਾ ਮੇਰਾ ਵੀਰ ਇਹਨਾਂ? ਤੁਸੀਂ ਇਹ ਪੁੱਛੋ ਭਗਵੰਤ ਸੰਤੁਸ਼ਟ ਹੈ ਕਿ ਨਹੀਂ? ਮੈਂ ਤਾਂ ਐਨਕਾਂ ਪਾ ਕੇ ਆਇਆ ਸੀ, ਐਨਕਾਂ ਪਾ ਕੇ ਬਾਹਰ ਨਿਕਲਿਆ, ਉਹਨੂੰ ਤਾਂ ਇਸੇ ਤੇ ਸੰਤੁਸ਼ਟ ਹੋ ਜਾਣਾ ਚਾਹੀਦਾ ਕਿ ਮੇਰੇ ਵਾਂਗੂ ਬੰਦਾ ਵੇਖਣ ਨੂੰ ਜਾਪਣ ਡਿਆ ਕਿਉਂ। ਹੁਣ ਉਹਦਾ ਕੀ ਕਹਿ ਸਕਦੇ ਭਾਈ, ਸੰਤੁਸ਼ਟ ਹੋਣਾ ਨਹੀਂ ਹੋਣਾ। ਮੇਰਾ ਕੰਮ ਹੈ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਮੰਨਣੇ। ਮੈਂ ਉਹਨਾਂ ਆਰਡਰ ਦੀ ਤਾਮੀਲ ਕਰਦਾ ਆ, ਅੱਜ ਇੱਥੇ ਪੇਸ਼ ਹੋਇਆ। ਮਗਰ ਇਹ ਤੁਹਾਨੂੰ ਪਤਾ ਪੋਲਿਟਿਕਸ ਹੈ ਮੇਰਾ ਵੀਰ, ਜੇ ਇਹਦੇ 'ਚ ਕੋਈ ਸੱਚਾਈ ਹੁੰਦੀ ਨਾ ਤੇ ਇੰਨੇ ਸਾਲ ਨਾ ਲੱਗਦੇ। ਔਰ ਮੈਂ ਅੱਜ ਵੀ ਅਪੀਲ ਕਰਦਾ, ਜੋੜਦਾ ਹੱਥ ਜੋੜ ਕੇ ਕਿ ਭਾਈ ਹੁਣ ਕਰ ਦਿਓ, ਹੁਣ ਨਿਬੇੜਾ ਕਰ ਦਿਓ। ਚਾਰ ਸਾਲ ਤੋਂ ਕਿੰਨਾ ਚਿਰ, ਮਤਲਬ ਇਹ Guinness Book of World Record 'ਚ ਥੋੜ੍ਹੀ ਸ਼ਾਮਲ ਹੋਣਾ ਮੇਰਾ ਕੇਸ ਲੈ ਕੇ ਕਿ ਤੇਰਾਂ ਤੋਂ ਸ਼ੁਰੂ ਹੋਇਆ ਸੀ, ਪੱਚੀ ਚੜ੍ਹ ਗਈ ਆ। ਇਹ ਨਾ ਹੋਵੇ ਮੈਂ ਹੀ ਕਿਤੇ ਮਰ ਮੁੱਕ ਜਾਵਾਂ। ਮੇਰੇ ਜਿਉਂਦੇ ਜੀ ਤਾਂ ਕੰਮ ਨਿਬੇੜ ਦਿਓ ਜਿਹੜਾ ਨਿਬੇੜਨਾ।
ਕਹਿੰਦੇ ਜਦ ਤੱਕ ਪੰਜਾਬ 'ਚ ਸਰਕਾਰ ਹੈਗੀ ਤਦ ਤੱਕ ਤਾਂ ਇਹ ਹਲੇ ਚੱਲੂਗਾ ਪੈਂਡਿੰਗ। ਕਿ ਲੱਗਦਾ ਕਿ ਸਤਾਈ 'ਚ ਵੀ ਦੁਬਾਰਾ ਰਿਪੀਟ ਕਰਨਗੇ, ਫਿਰ ਵੀ ਤੁਹਾਡੇ ਨਾਲ ਧੱਕਾ ਹੋ ਸਕਦਾ?
ਕੌਣ ਕੌਣ ਇਹਦਾ ਤਾਂ ਲਿਵਰ ਪੈ ਜਾਣਾ, ਤੂੰ ਕਹਿੰਦਾ ਸਤਾਈ ਇਹ ਕੱਢ ਦੇਵੇ ਪੱਚੀ ਭਗਵੰਤ ਮਾਨ। ਦੇਖੋ ਕੇਜਰੀਵਾਲ ਬੜਾ ਸਿਆਣਾ, ਉਹਨੇ ਕਿਹਾ ਅਸੀਂ ਨਹੀਂ ਲਾਉਣਾ ਇਹਨੂੰ। ਉਹਨੂੰ ਪਤਾ ਇਹਦਾ ਆਪ ਹੀ ਪਟਾਕਾ ਬੋਲ ਜਾਣਾ। ਇੰਜਨ ਤਾਂ ਦੋ ਵਾਰੀ ਸੀਜ਼ ਹੋਣ ਤੋਂ ਮਹਾ ਫੋਰਟਿਸ ਵਾਲਿਆਂ ਨੇ ਬਚਾਇਆ। ਦੇਖੋ ਜਦੋਂ ਗੱਡੀ ਉਬਾਲਾ ਮਾਰਨ ਲੱਗ ਪਏ ਤੇ ਇੰਜਨ ਸੀਜ਼ ਹੁੰਦਾ, ਇਹਦਾ ਤੇ ਸੀਜ਼ ਹੁੰਦੇ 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 ਮਹਾ ਕੰਮ ਉਹ ਚਲਾਉਂਦੇ ਆ। ਇਸ ਲਈ ਇਹ ਕੱਲ ਰਾਤ ਵੱਧ ਪੀ ਲੂ, ਫੇਰ ਖਬਰ ਆ ਜੂ। ਉਹ ਉਹ ਡੈਮ ਵਾਲੀ ਕਿਹੜੀ ਡੈਮ ਸੀ ਉਹ, ਚੁਆਲ ਡੈਮ, ਇਹ ਖਬਰ ਕੱਲ ਆਈ, ਪਰਸੋਂ ਆਈ। ਇਸ ਲਈ ਮੇਰੇ ਵੀਰੋ ਤੁਸੀਂ ਬਾਲਾ, ਤੁਹਾਡਾ ਬੜਾ ਮੈਂ ਧੰਨਵਾਦ ਆ, ਬਾਕੀਆਂ ਦਾ ਬੜਾ ਧੰਨਵਾਦੀ ਆ ਕਿ ਤੁਸੀਂ ਸਵੇਰ ਤੋਂ ਸ਼ਾਮ ਤੱਕ ਮੇਰੇ ਵਾਂਗੂ ਬਾਹਰ ਹੀ, ਮੈਨੂੰ ਅੰਦਰ ਤੇ ਤੁਸੀਂ ਬਾਹਰ, ਕਿ ਹੁਣ ਆਇਆ ਮਜੀਠੀਆ, ਹੁਣ ਆਇਆ ਮਜੀਠੀਆ।
ਵਿਰੋਧੀ ਧਿਰ ਨੂੰ ਕੀ
ਤੁਹਾਡੇ ਕਰਕੇ ਮੈਨੂੰ ਲੱਗਦਾ ਛੱਡ ਛੁੱਟ ਦਿੰਦੇ ਆ ਮੈਨੂੰ ਬਾਹਰ ਆਉਣ ਨੂੰ ਕਿ ਤੁਹਾਡੇ ਦਰਸ਼ਨ ਹੋ ਜਾਣ ਖੁੱਲੇ।
ਵਿਰੋਧੀ ਧਿਰ ਵਿਰੋਧੀ ਧਿਰ ਨੂੰ ਕਿਵੇਂ ਦੇਖਦੇ ਹੋ ਜੀ? ਐਡੇ ਐਡੇ ਮਸਲੇ ਹੋ ਰਹੇ ਨੇ ਪਰ ਕਿਸੇ ਵੀ ਤਰ੍ਹਾਂ ਦੀ ਹੁਲਜਲ ਨਹੀਂ ਹੋ ਰਹੀ ਕਿਸੇ।
ਵਿਰੋਧੀ ਧਿਰ ਤਾਂ ਛਿੱਤਰੋ ਛਿੱਤਰੀ ਹੋਈ ਆ ਕਿ ਕਿਹਨੇ ਪੀਪੀਸੀਸੀ ਪ੍ਰਧਾਨ ਬਣਨਾ ਤੇ ਕਿਹਨੇ ਐਲਓਪੀ ਬਣਨਾ। ਉਹ ਵਿਚਾਰੇ ਅੱਜ ਵੀ ਮੈਨੂੰ ਲੱਗਦਾ ਦਿੱਲੀ ਗਏ ਆ।
ਹੈਰਾਨਗੀ ਦੀ ਗੱਲ ਤੁਸੀਂ ਵੇਖ ਲਓ ਹਾਲ ਕੀ ਆ ਕਾਂਗਰਸ ਪਾਰਟੀ ਦਾ। ਚਲੋ ਮੈਂ ਤਾਂ ਕੌਣ ਆ, ਮੈਂ ਬੋਲੂੰਗਾ, ਇਹਨਾਂ ਨੂੰ ਉਦੋਂ ਹੀ ਮਿਰਚਾਂ ਲੱਗ ਪੈਂਦੀਆਂ, ਕਹਿੰਦੀ ਆਪਦੀ ਗੱਲ ਕਰੇ, ਇਸ ਲਈ ਮੈਨੂੰ ਨਾ ਹੀ ਪੁੱਛ, ਤੂੰ ਆਪ ਜੀ ਖੋਜੀ ਕੰਮ ਕਰ ਲਈ। ਉੱਥੇ ਏਜੰਡਾ ਸੈੱਟ ਕਰ ਰਿਹਾ ਕਿ ਕੀਨੇ ਸਵਾਲ ਕਿਹੜਾ ਪੁੱਛਣਾ ਹੈ ਵਿਧਾਨ ਸਭਾ 'ਚ, ਕਿਉਂਕਿ ਕਈ ਮਹਾਰਥੀ ਉੱਥੇ ਮੂੰਹ ਹੀ ਨਹੀਂ ਖੋਲਦੇ। ਜਦੋਂ ਐਨਕਾਂ ਪਾ ਕੇ ਆਉਂਦਾ ਅੱਗਿਓਂ, ਪਤਾ ਨਹੀਂ ਕੀ ਬੱਸਾਂ ਦੀ ਬਾਡੀ ਦੀ ਮਾੜੀ ਜੀ ਗੱਲ ਛੇੜਦਾ, ਕਈਆਂ ਦੀ ਆਪਦੀ ਬਾਡੀ ਖੜਕਣ ਲੱਗ ਪੈਂਦੀ। ਇਸ ਲਈ ਉਹ ਤਾਂ ਕੀ ਕਰਦੇ ਨਹੀਂ ਕਰਦੇ, ਚਲੋ ਆਪੋਜੀਸ਼ਨ ਪਾਰਟੀ, ਮੈਂ ਤਾਂ ਚਾਹੂੰਗਾ ਰੋਲ ਵਧੀਆ ਅਦਾ ਕਰਨ।
ਅੰਮ੍ਰਿਤਪਾਲ ਦੇ।